ਘਟਨਾ ਹੈਗੀ ਹੈ ਸਤਾਰਾਂ ਅੱਠ ਤੇਈ ਦੀ। ਇਸ ਸੰਬੰਧੀ ਮਦਈ ਹੈਗੇ ਨੇ ਕਪਿਲ ਚੌਹਾਨ ਜੀ, ਸਨ of Amardeep Chauhan, ਵਾਸੀ ਐਸ ਕੇ ਟ੍ਰੇਡਰਸ ਬਿਲਡਿੰਗ ਨੰਬਰ ਪੈਂਹਠ, ਪਹਿਲੀ ਫਲੋਰ, ਅੰਮ੍ਰਿਤਸਰ ਦੀ। ਇਹਨਾਂ ਦਾ ਆਪਸੀ ਕੋਈ ਚੱਲਦਾ ਸੀ ਬਿਜ਼ਨਸ ਦਾ ਵਗੈਰਾ ਚੱਲਦਾ ਨੇ ਸੋਨੇ ਦਾ ਰਾਜੀਵ ਵਰਮਾ ਨਾਲ ਜੀ। ਠੀਕ ਹੈ ਜੀ, ਪੁਰਾਣਾ ਕਾਫੀ ਚੱਲ ਰਿਹਾ ਪੰਜ ਦਸ ਸਾਲ ਤੋਂ। ਹੁਣ ਇਹ ਸੋਨਾ ਲੈ ਕੇ ਆਇਆ ਸੀ ਸਤਾਰਾਂ ਅੱਠ ਤੇਈ ਨੂੰ ਸਰ ਲੈ ਕੇ ਆਇਆ ਸੀ ਪੰਜ ਕਿਲੋ ਦੋ ਸੌ ਅੱਠ ਗ੍ਰਾਮ ਜੀ। ਤੇ ਇਹਨਾਂ ਨੇ ਫਿਰ ਮੁੜ ਕੇ ਸੋਨਾ ਵਾਪਸ ਨਹੀਂ ਕੀਤਾ। ਇਹਨਾਂ ਕਿਹਾ ਵੀ ਜਿਹੜੇ ਗਾਹਕ ਆ ਸਾਡੇ ਉਹ ਆਓ ਸੋਨਾ ਲੈ ਕੇ। ਗਾਹਕ ਜਿਹੜੇ ਹੈਗੇ ਆਏ ਨੇ, ਪਰ ਇੱਕ ਗਾਹਕ ਆਇਆ, ਬਾਕੀ ਗਾਹਕ ਨਹੀਂ ਆਏ ਜੀ। ਇਸ ਸੰਬੰਧੀ ਫਿਰ ਜਦੋਂ ਵਾਪਸ ਸੋਨਾ ਨਹੀਂ ਕੀਤਾ ਜੀ, ਇਹਨਾਂ ਦੇ ਚਾਰਾਂ ਤੇ ਸੰਜੀਵ ਵਰਮਾ, ਰੋਹਨ, ਸੰਯਮ ਤੇ ਸ਼ਿਲਪਾ ਵਾਈਫ, ਮੁਕੱਦਮਾ ਨੰਬਰ ਇੱਕ ਸੌ ਅੱਠ ਮੇਰੀ ਚੌਵੀ ਸੱਤ ਚੌਵੀ ਨੂੰ ਚਾਰ ਸੌ ਛੇ ਚਾਰ ਸੌ ਦਰਜ ਕੀਤਾ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੂੰ ਸਰ ਫੜਿਆ ਗਿਆ ਚੌਵੀ ਅੱਠ ਚੌਵੀ ਨੂੰ ਹੈਦਰਾਬਾਦ ਤੇਲੰਗਾਨਾ ਤੋਂ ਜੀ। ਤੇ ਅੱਜ ਇਹਨਾਂ ਹੁਣ ਇਹਨਾਂ ਤੋਂ ਬਰਾਮਦਗੀ ਸਰ ਕੀਤੀ ਗਈ ਹੈ ਦੋ ਕਿਲੋ ਤਿੰਨ ਸੌ ਦਸ ਗ੍ਰਾਮ ਸੋਨਾ ਤੇ ਛੱਤੀ ਪੁਆਇੰਟ ਸੱਠ ਛੱਤੀ ਪੁਆਇੰਟ ਦਸ ਗ੍ਰਾਮ ਸੋਨਾ ਇਹਦਾ ਕੈਟ ਹੀਰਾ ਬਰਾਮਦ ਇਹਨਾਂ ਕੀਤਾ ਗਿਆ ਜੀ। ਤੇ ਪੰਜ ਦਿਨਾਂ ਦਾ ਰਿਮਾਂਡ ਲਿਆ ਗਿਆ ਤੇ ਇਹਨਾਂ ਪੁੱਛਗਿੱਛ ਰਹੀ ਜੀ ਕਰਨਾ। ਇੱਕ ਦੀ ਬੇਲ ਹੋ ਗਈ ਜੀ ਤੇ ਸ਼ਿਲਪਾ ਲੇਡੀ ਦੀ ਜੀ, ਤੇ ਬਾਕੀ ਤਿੰਨ ਗ੍ਰਿਫਤਾਰ ਨੇ ਜੀ। ਸੋਨੇ ਦੇ ਸਰ ਗਹਿਣੇ ਦੀ ਸੀ ਜੀ। ਇਹ ਸਾਰਾ ਕੁਝ ਜੋ ਵੀ ਕੀਤਾ ਗਿਆ, ਸਾਰਾ ਇਹਨਾਂ ਦਾ ਟੈਕਨੀਕਲੀ ਬਿਹਾਫ ਤੇ ਕੀਤਾ ਗਿਆ ਵਾ ਤੇ ਇਹਨਾਂ ਨੂੰ ਜਾ ਕੇ ਗ੍ਰਿਫਤਾਰ ਕੀਤਾ ਗਿਆ ਤੇਲੰਗਾਨਾ ਹੈਦਰਾਬਾਦ ਤੋਂ ਜੀ। ਇਹਨਾਂ ਤੋਂ ਜਿਹੜੇ ਬਾਕੀ ਜਿਹੜਾ ਸੋਨਾ ਬਰਾਮਦ ਕਰਨਾ ਬਾਕੀ ਹੈ ਜੀ, ਇਹ ਕਿੱਥੇ ਕਿੱਥੇ ਹੋਰ ਨਾ ਸੋਨਾ ਵੇਚਿਆ, ਠੱਗੀਆਂ ਮਾਰੀਆਂ, ਸਾਰਾ ਵੈਰੀਫਾਈ ਕਰਨ ਦੇ ਜਾਂਦੇ।